ਦੇਖੋ, ਪੰਜਾਬ ਦੇ ਵਿੱਚ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ, ਉਹ ਬਿਲਕੁਲ ਖਤਮ ਹੋਣ ਦੇ ਕਿਨਾਰੇ ਪਹੁੰਚ ਗਈ ਹੈ। ਪਹਿਲਾਂ ਇੱਕ RPG attack ਹੋਇਆ ਸੀ ਇੰਟੈਲੀਜੈਂਸ ਦੇ ਹੈੱਡਕੁਆਰਟਰ ਤੇ, ਜਿਹੜਾ ਮੈਂ ਸਮਝਦਾ ਸਟੇਟ ਦੀ ਪੁਲਿਸ ਨੂੰ ਬੜੀ ਵੱਡੀ ਇੱਕ ਚੁਣੌਤੀ ਸੀ। ਹੁਣ ਜਿਹੜਾ ਕੱਲ੍ਹ ਹੋਇਆ, ਉਹ ਥਾਣੇ ਦੇ ਉੱਤੇ ਹੋਇਆ ਔਰ ਥਾਣਾ ਜਿਹੜਾ ਲਾਅ ਐਂਡ ਆਰਡਰ ਨੂੰ ਇੰਪਲੀਮੈਂਟ ਕਰਨ ਵਾਸਤੇ ਸਭ ਤੋਂ ਮਹੱਤਵਪੂਰਨ ਕੜੀ ਹੁੰਦੀ ਹੈ। ਇਸ ਕਰਕੇ ਪੁਲਿਸ ਨੂੰ ਡੀਮੋਰਲਾਈਜ਼ ਵੀ ਕਰਨ ਦੀ ਬੜੀ ਵੱਡੀ ਕੋਸ਼ਿਸ਼ ਹੈ, ਪੁਲਿਸ ਨੂੰ ਚੈਲੰਜ ਕਰਨ ਦੀ ਵੀ ਬੜੀ ਵੱਡੀਆਂ ਕੋਸ਼ਿਸ਼ਾਂ ਹੋ ਰਹੀਆਂ। ਔਰ ਸਭ ਤੋਂ ਜਿਹੜੀ ਖਤਰਨਾਕ ਗੱਲ ਹੈ ਕਿ ਅੱਜ ਦੀ ਅਖਬਾਰ ਦੇ ਵਿੱਚ ਹੈ ਕਿ ਲੁਧਿਆਣੇ ਦੇ ਵਿੱਚ 55 ਦੇ ਕਰੀਬ ਜਿਹੜੇ ਵਪਾਰੀ ਤੇ ਇੰਡਸਟਰੀਲਿਸਟ ਹੈ, ਉਹਨਾਂ ਨੂੰ ਜਿਹੜੀਆਂ ਫਿਰੌਤੀਆਂ ਵਾਸਤੇ ਧਮਕੀਆਂ ਜਿਹੜੀਆਂ ਉਹ ਆ ਗਈਆਂ। ਹੁਣ ਦੇਖੋ, ਇਹ ਪੁਲਿਸ ਮੰਨ ਰਹੀ ਹੈ ਕਿ 55 ਦੇ ਕਰੀਬ ਲੋਕਾਂ ਨੂੰ ਧਮਕੀਆਂ ਆ ਗਈਆਂ। ਜਿਹੜੇ ਨਹੀਂ ਆਪਣੀ ਗੱਲ ਨਸ਼ਰ ਕਰਨਾ ਚਾਹੁੰਦੇ, ਪਰਦੇ ਨਾਲ ਜਿਹੜੇ ਆ ਆਪਣਾ ਸਮਝੌਤਾ ਕਰ ਰਹੇ ਆ, ਉਹਨਾਂ ਦੀ ਗਿਣਤੀ ਕਿੰਨੀ ਹੋਊ? ਜੇ ਇੱਕ ਸ਼ਹਿਰ ਦੇ ਵਿੱਚ, ਜਿਹੜਾ ਪੰਜਾਬ ਦਾ ਮਹੱਤਵਪੂਰਨ ਸ਼ਹਿਰ ਹੈ, ਉਹਦੇ ਵਿੱਚ ਇੰਨੇ ਲੋਕਾਂ ਨੂੰ ਧਮਕੀਆਂ ਆ ਰਹੀਆਂ ਤੇ ਲੋਕੀ ਜਾਣਗੇ ਕਿੱਥੇ? ਔਰ ਨਕੋਦਰ ਦੇ ਵਿੱਚ ਜੋ ਕੁਝ ਹੋਇਆ ਕਿ ਉਹਨੂੰ ਧਮਕੀ ਆਈ, ਉਹਨੂੰ ਪੁਲਿਸ ਦੀ ਪ੍ਰੋਟੈਕਸ਼ਨ ਦਿੱਤੀ ਗਈ, ਉਹਦੀ ਆਪਣੀ ਜਾਨ ਵੀ ਨਹੀਂ ਬਚ ਪਾਈ ਤੇ ਨਾਲ ਜਿਹੜਾ ਸੁਰੱਖਿਆ ਮੁਲਾਜ਼ਮ ਸੀ, ਉਹਦੀ ਵੀ ਜਾਨ ਜਾਂਦੀ ਰਹੀ। ਇਸ ਕਰਕੇ ਜਦੋਂ ਇਹ ਹਾਲਾਤ ਹੋ ਜਾਣ ਤੇ ਫਿਰ ਮੈਂ ਸਮਝਦਾ ਕਿ ਸਟੇਟ ਨੂੰ ਮੰਨ ਲੈਣਾ ਚਾਹੀਦਾ ਹੈ ਕਿ ਲਾਅ ਐਂਡ ਆਰਡਰ ਦੇ ਵਿੱਚ ਕਾਮਯਾਬ ਕਰਨ ਦੇ ਵਿੱਚ ਉਹ ਫੇਲ ਹੋ ਗਏ ਤੇ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਹੈ ਕਿ ਕਿਰਪਾ ਕਰਕੇ ਅਸਤੀਫਾ ਦੇ ਕੇ ਪਾਸੇ ਹੋ ਜਾਣ ਤੇ ਸੂਬੇ ਦਾ ਹੋਰ ਨੁਕਸਾਨ ਜਿਹੜਾ ਹੈ ਉਹ ਨਾ ਕਰਨ, ਕਿਉਂਕਿ ਹੁਣ ਬਹਾਨੇਬਾਜ਼ੀ ਨਹੀਂ ਚੱਲਣੀ। ਲਗਾਤਾਰ ਦੇਖੋ ਕਿੰਨੀਆਂ ਘਟਨਾਵਾਂ ਹੋ ਗਈਆਂ, ਸਿੱਧੂ ਮੂਸੇਵਾਲਾ ਤੋਂ ਲੈ ਕੇ ਕਿੰਨੇ ਮਰਡਰ ਹੋ ਗਏ, ਕਿੰਨੀਆਂ ਫਿਰੌਤੀਆਂ ਦੀਆਂ ਘਟਨਾਵਾਂ ਹੋ ਗਈਆਂ, ਕਿੰਨੇ ਡਰੱਗਸ ਦੇ ਕੇਸ ਹੋ ਗਏ, ਤੇ ਹਾਲੇ ਵੀ ਜੇ ਕਹੀ ਜਾਣ ਕਿ ਅਸੀਂ ਅਮਨ ਕਾਨੂੰਨ ਠੀਕ ਕਰ ਲਵਾਂਗੇ, ਤੇ ਮੈਂ ਸਮਝਦਾ ਜਨਤਾ ਇਸ ਗੱਲ ਨਾਲ ਸੰਤੁਸ਼ਟ ਨਹੀਂ ਹੋ ਸਕਦੀ। ਇਸ ਕਰਕੇ ਹੁਣ ਮੁੱਖ ਮੰਤਰੀ ਸਾਹਿਬ ਨੂੰ ਤੁਰੰਤ
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।